ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਅਜੋਕੇ ਹਾਲਾਤਾਂ ਦੇ ਵਿੱਚ ਆਪਾਂ ਚੋਰਾਂ ਦੀ ਗੱਲ ਕਰੀਏ ਤਾਂ ਚੋਰ ਬੇਖੌਫ ਹੋ ਕੇ ਜਿਉ ਰਹੇ ਹੈ ਤੇ ਆਮ ਵਰਗ ਦੇ ਲੋਕ, ਬੱਚੇ, ਬਜ਼ੁਰਗ, ਨੌਜਵਾਨ, ਉਹ ਖੌਫ ਦੀ ਜ਼ਿੰਦਗੀ ਦੇ ਵਿੱਚ ਜਿਉ ਰਹੇ ਹੈ। ਕੋਈ ਵੀ ਵਿਅਕਤੀ ਬਾਜ਼ਾਰ ਦੇ ਵਿੱਚ, ਘਰ ਦੇ ਵਿੱਚ ਜਾਂ ਰੋਡ ਤੇ ਸੁਰੱਖਿਅਤ ਨਹੀਂ ਰਿਹਾ। ਇੱਥੋਂ ਤੱਕ ਕਿ ਤੁਸੀਂ ਘਰ ਆਪਣਾ ਲੋਕ ਲਾ ਕੇ ਵੀ ਬੈਠੇ ਹੋ ਤਾਂ ਤੁਸੀਂ ਸੁਰੱਖਿਅਤ ਨਹੀਂ ਹੈਗੇ। ਇਸੇ ਤਰ੍ਹਾਂ ਹੀ ਇੱਕ ਮੋਟਰਸਾਈਕਲ ਹੈ, ਡੀਏਵੀ ਕਾਲਜ ਰੋਡ ਤੇ ਇੱਕ ਵਿਅਕਤੀ ਦਾ ਘਰ ਹੈ ਤੇ ਉਸਨੇ ਆਪਣਾ ਇਹ ਡੀਲਕਸ ਮੋਟਰਸਾਈਕਲ ਜਿਹੜਾ ਬਲੈਕ ਕਲਰ ਦਾ ਹੈ, ਉਸਨੇ ਆਪਣੇ ਘਰ ਦੇ ਗੇਟ ਦੇ ਸਾਹਮਣੇ ਲਾਇਆ ਸੀ ਤੇ ਆਪ ਅੰਦਰ ਆਪਣੇ ਕਿਸੇ ਕੰਮ ਲੱਗ ਗਿਆ। ਥੋੜੀ ਦੇਰ ਬਾਅਦ ਹੀ ਉਸਨੇ ਮੋਟਰਸਾਈਕਲ ਦੇਖਿਆ ਤਾਂ ਮੋਟਰਸਾਈਕਲ ਉੱਥੋਂ ਚੋਰੀ ਹੋ ਚੁੱਕਿਆ ਸੀ, ਜਿਸ ਦੀ ਸਾਰੀ ਜਾਣਕਾਰੀ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਮਿਲੀ। ਮੋਟਰਸਾਈਕਲ ਹਰ ਵਿਅਕਤੀ ਨੂੰ ਅੱਜ ਲੈਣਾ ਬਹੁਤ ਔਖਾ ਹੈ ਤੇ ਦੁਬਾਰਾ ਕਿਸੇ ਨੂੰ ਲੈਣਾ ਪੈ ਜਾਵੇ ਤਾਂ ਬੜੀ ਵੱਡੀ ਮੁਸ਼ਕਲ ਉਸ ਦੇ ਵਾਸਤੇ ਪੈਦਾ ਹੋ ਜਾਂਦੀ ਹੈ ਤੇ ਇੱਕ ਲੋਕਾਂ ਦੀਆਂ ਝੇਡਾਂ ਵੀ ਬਣ ਜਾਂਦੀਆਂ। ਮੋਟਰਸਾਈਕਲ ਦੀ ਚਾਬੀ ਇਸੇ ਵਿਅਕਤੀ ਦੇ ਕੋਲੇ ਹੀ ਹੈ ਤੇ ਚੋਰ ਹੈ ਜਿਹੜਾ ਉਸ ਦਾ ਲੌਕ ਤੋੜ ਕੇ ਮੋਟਰਸਾਈਕਲ ਭਜਾ ਕੇ ਲੈ ਗਿਆ ਹੈ। ਰਾਜਵੀਰ ਸਿੰਘ ਮੋਟਰਸਾਈਕਲ ਦਾ ਮਾਲਕ ਹੈ, ਜਿਸ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਕੋਈ ਵੀ ਵਿਅਕਤੀ ਇਸ ਨੰਬਰ ਤੇ ਚੋਰ ਦੇ ਬਾਰੇ ਕੋਈ ਵੀ ਸੂਚਨਾ ਪੱਕੀ ਦਿੰਦਾ ਹੈ ਤਾਂ ਉਸ ਨੂੰ 5000 ਰੁਪਏ ਨਗਦ ਇਨਾਮ ਦੇ ਵਜੋਂ ਦਿੱਤੇ ਜਾਣਗੇ ਜਾਂ ਜਿਵੇਂ ਵੀ ਉਹ ਲੈਣੇ ਚਾਹੁੰਦਾ ਹੋਵੇ ਤਾਂ ਉਸ ਨੂੰ ਦਵਾ ਦਿੱਤੇ ਜਾਣਗੇ। ਜੇਕਰ ਉਹ ਇਸ ਨੰਬਰ ਤੇ ਗੱਲ ਨਹੀਂ ਕਰਨੀ ਚਾਹੁੰਦਾ, ਜੇਕਰ ਉਸ ਨੂੰ ਵਿਸ਼ਵਾਸ ਨਾ ਹੋਵੇ ਕਿ ਸ਼ਾਇਦ ਮੇਰਾ ਨਾਮ ਬਾਹਰ ਨਾ ਆ ਜਾਵੇ, ਤਾਂ ਮੇਰੇ ਦਿੱਤੇ ਹੋਏ ਨੰਬਰ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ। ਅਸੀਂ ਤੁਹਾਨੂੰ 5000 ਰੁਪਇਆ ਨਗਦੀ ਰੂਪ ਦੇ ਵਿੱਚ ਦਵਾਵਾਂਗੇ ਤੇ ਮੋਟਰਸਾਈਕਲ ਦੀ ਅਗਲੀ ਜਾਣਕਾਰੀ ਇਕੱਠੀ ਕਰਨੀ ਇਸ ਮਾਲਕ ਦੇ ਵੱਸ ਦੀ ਗੱਲ ਹੋਵੇਗੀ। ਤੁਸੀਂ ਸਿਰਫ ਬੰਦੇ ਦੇ ਬਾਰੇ ਪੱਕੀ ਸੂਚਨਾ ਦੇਣੀ ਹੋਵੇਗੀ ਕਿ ਇਹ ਬੰਦਾ ਕਿੱਥੇ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ। ਬਾਕੀ ਘਰ ਵਾਲੇ ਮਾਲਕਾਂ ਦੀ ਜ਼ਿੰਮੇਵਾਰੀ ਹੋਵੇਗੀ ਜਾਂ ਫਿਰ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਤੇ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵਿਅਕਤੀ ਦਾ, ਇੱਕ ਮਿਹਨਤੀ ਵਿਅਕਤੀ ਹੈ, ਇਸ ਵਿਅਕਤੀ ਨੂੰ ਮੋਟਰਸਾਈਕਲ ਮਿਲ ਸਕੇ ਤੇ ਜਿਹੜੀ ਚੋਰ ਨੇ ਮਿਹਨਤ ਕੀਤੀ ਹੈ, ਇਸ ਦੀ ਮਿਹਨਤ ਅਸਫਲ ਰਹਿ ਜਾਵੇ। ਤਾਂ ਉਮੀਦ ਕਰਦਾ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਤਾਂ ਕਿ ਇਸ ਵਿਅਕਤੀ ਦਾ ਮੋਟਰਸਾਈਕਲ ਲੱਭ ਸਕੇ। ਤੇ ਸੂਚਨਾ ਦੇਣ ਲਈ ਦੋ ਸੰਪਰਕ ਲਿਖ ਦਿੱਤੇ ਹੋਏ ਹੈ, ਤੁਸੀਂ ਕਿਸੇ ਵੀ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਇਸ ਵਿਅਕਤੀ ਦਾ ਮੋਟਰਸਾਈਕਲ ਲੱਭਣ ਦੇ ਵਿੱਚ ਆਓ ਆਪਾਂ ਰਲ ਮਿਲ ਕੇ ਮਦਦ ਕਰੀਏ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਏ। ਇੱਕ ਗੱਲ ਮੈਂ ਇੱਥੇ ਹੋਰ ਸਪੈਸ਼ਲ ਦੱਸ ਦਿੰਦਾ ਆ ਕਿ ਜੇਕਰ ਤੁਸੀਂ ਫੋਨ ਤੇ ਸੰਪਰਕ ਨਾ ਕਰਨਾ ਚਾਹੁੰਦੇ ਹੋਵੋ, ਕਈ ਵਾਰ ਹੁੰਦਾ ਕਿ ਸਾਡੀ ਗੱਲ ਕੋਈ ਲੀਕ ਨਾ ਹੋ ਜਾਵੇ, ਤਾਂ ਤੁਸੀਂ ਇੱਕ ਵਾਰ ਸੰਪਰਕ ਕਰਕੇ ਤੇ ਤੁਸੀਂ ਐਡਰੈਸ ਪਤਾ ਲੈ ਕੇ ਸਾਨੂੰ ਜਾਂ ਉਸ ਵਿਅਕਤੀ ਨੂੰ, ਰਾਜਵੀਰ ਸਿੰਘ ਨੂੰ ਪਰਸਨਲ ਵੀ ਮਿਲ ਸਕਦੇ ਹੋ ਤਾਂ ਕਿ ਉਸ ਦਾ ਮੋਟਰਸਾਈਕਲ ਉਸ ਨੂੰ ਮਿਲ ਸਕੇ ਤੇ ਤੁਹਾਨੂੰ 5000 ਰੁਪਏ ਇਨਾਮ ਦੇ ਵਜੋਂ ਮਿਲ ਜਾਣ। ਉਮੀਦ ਕਰਦਾ ਕਿ ਤੁਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋਗੇ। ਧੰਨਵਾਦ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।